ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਪਿਆਰਿਆ ਸੰਗਤ ਜੀ, 22 ਨੰਬਰ ਗ੍ਰੰਥ ਪ੍ਰਕਾਸ਼ ਹੈ, ਜਿਹੜੀ ਲਿਖਤ ਪੜ੍ਹਨ ਲੱਗੇ ਹਾਂ। 30 ਮੱਘਰ ਸ਼ਹਿਨਸ਼ਾਹੀ ਸੰਮਤ 5, ਕਰਤਾਰ ਸਿੰਘ ਦੇ ਗ੍ਰਹਿ ਪੰਜ ਡੇਰਾ। ਕ੍ਰਿਸ਼ਨ ਸੁਣ ਕੇ ਖੁਸ਼ੀਆਂ ਦੇ ਵਿੱਚ ਹੱਸਿਆ, ਆਪਣੀ ਹਸਤੀ ਦਿੱਤੀ ਬਦਲਾਈਆ। ਰਾਮ ਕੀ ਰਾਮ ਸੰਦੇਸ਼ਾ ਦੱਸਿਆ, ਰਾਮ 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 ਦੁਹਾਈਆ। ਮੈਂ ਸਭ ਕੁਛ ਵੇਖਾਂ ਅੱਖੀਆਂ, ਅੱਖਰਾਂ ਤੋਂ ਪਰੇ ਮੇਰੀ ਪੜ੍ਹਾਈਆ। ਮੈਂ ਛੱਡੀਆਂ ਬਿੰਦਰਾਬਨ ਦੀਆਂ ਸਖੀਆਂ, ਗੋਕੁਲ ਰਾਸਾਂ ਰੰਗ ਨਾ ਕੋਈ ਰੰਗਾਈਆ। ਆਤਮ ਧਾਰ ਪਰਮਾਤਮ ਕਰਕੇ ਪੱਕੀਆਂ, ਨੂਰ ਜੋਤ ਵਿੱਚ ਵਡਿਆਈਆ। ਝਗੜਾ ਮੁਕਾ ਕੇ ਜਗਤ ਜਹਾਨ ਸਤੀਆਂ, ਸਤ ਦਾ ਰਸਤਾ ਦਿੱਤਾ ਦਰਸਾਈਆ। ਹਿੱਸਾ ਛਡਾ ਕੇ ਦੀਨ ਦੁਨੀ ਦੀਆਂ ਪੱਤੀਆਂ, ਪਤ ਪਰਮੇਸ਼ਵਰ ਏਕੋ ਦਿੱਤਾ ਵਖਾਈਆ। ਜਿਸ ਨੇ ਕਲਯੁਗ ਕੂੜ ਕੜਿਆਰ ਬੁਝਾਉਣੀਆਂ ਬੱਤੀਆਂ, ਇੱਕੋ ਨੂਰ ਕਰੇ ਰੁਸ਼ਨਾਈਆ। ਦੀਨ ਮਜ਼ਹਬ ਦੀਆਂ ਰਹਿਣ ਨਹੀਂ ਦੇਣੀਆਂ ਹੱਟੀਆਂ, ਹੱਟ ਵਣਜਾਰਾ ਇੱਕੋ ਇੱਕ ਘਲਾਈਆ। ਨਾਮ ਦੀਆਂ ਵੱਖਰੀਆਂ ਵੱਖਰੀਆਂ ਪੜ੍ਹਨ ਦੇਣੀਆਂ ਪੱਟੀਆਂ, ਪਟਣੇ ਵਾਲਾ ਗਿਆ ਸਮਝਾਈਆ। ਬਿਰਹੋਂ ਵੈਰਾਗ ਗੁਰਮੁਖ ਸੰਤ ਸਹੇਲੇ ਅੰਤਰ ਆਤਮ ਜਾਣ ਫੱਟੀਆਂ, ਫੱਟ ਨਿਰਾਲਾ ਇੱਕ ਲਗਾਈਆ। ਪਿਛਲੀਆਂ ਡੋਰਾਂ ਸਭ ਦੀਆਂ ਜਾਣ ਕੱਟੀਆਂ, ਅੱਗੇ ਪੱਲੂ ਸ਼ਬਦ ਨਾਮ ਬੰਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਏਕ ਸੁਣਾਈਆ। ਕ੍ਰਿਸ਼ਨ ਕਹੇ ਰਾਮ ਮੈਂ ਵੇਖਾਂ ਅਗੰਮੀ ਤਖਤੀ, ਤਖਤ ਨਿਵਾਸੀ ਰਿਆ ਵਖਾਈਆ। ਜਿਸ ਦੇ ਹੁਕਮ ਵਿੱਚ ਜੁਗ ਜੁਗ ਸਦਾ ਆਈ ਸਖਤੀ, ਹੁਕਮੇ ਅੰਦਰ ਆਪਣਾ ਹੁਕਮ ਬਦਲਾਈਆ। ਉਹ ਆਦਿ ਅੰਤ ਦਾ ਇੱਕ ਵਿਅਕਤੀ, ਨਿਰਵੈਰ ਨਿਰਾਕਾਰ ਨਿਰੰਕਾਰ ਜਲਵਾਗਰ ਨੂਰ ਇਲਾਹੀਆ। ਉਹ ਕਾਨਾਂ ਦਾ ਕਾਨ ਪ੍ਰੀਤਮ ਅਰਸ਼ੀ, ਉਹ ਕਾਨਾਂ ਦਾ ਕਾਨ ਪ੍ਰੀਤਮ ਅਰਸ਼ੀ, ਪਾਰ ਬ੍ਰਹਮ ਬੇਪਰਵਾਹੀਆ। ਚਾਰ ਯੁਗ ਦੇ ਸ਼ਸਤਰ ਉਸ ਦੀ ਸਿਫਤ ਧਾਰਦੀ ਨਿੱਕੀ ਜਿਹੀ ਪਰਚੀ। ਚਾਰ ਯੁਗ ਦੇ ਸ਼ਸਤਰ ਉਸ ਦੀ ਸਿਫਤ ਧਾਰਦੀ ਨਿੱਕੀ ਜਿਹੀ ਪਰਚੀ। ਪ੍ਰਾਚੀਨ ਦਾ ਲੇਖਾ ਵੇਖੇ ਚਾਈਂ ਚਾਈਆਂ। ਕਲਯੁਗ ਅੰਤ ਨਿਰਗੁਣ ਧਾਰ ਬਣ ਕੇ ਦਰਸ਼ੀ, ਸਮਦਰਸ਼ੀ ਹੋ ਕੇ ਆਪਣਾ ਵੇਸ ਵਟਾਈਆ। ਤੱਤਾਂ ਵਾਲਾ ਗੁਰੂ ਨਹੀਂ ਹੋਣਾ ਫਰਜ਼ੀ, ਜੋ ਜੰਮੇ ਤੇ ਮਰ ਜਾਈਆ। ਜਿਸ ਨੂੰ ਅਵਤਾਰ ਪੈਗੰਬਰ ਗੁਰ ਭਗਤਾਂ ਵਿੱਚ ਸਾਰੇ ਗਏ ਵਰਜੀ, ਪਸ਼ੀਨ ਗੋਈਆਂ ਵਿੱਚ ਉਸੇ ਦਾ ਰਾਹ ਤਕਾਈਆ। ਉਹ ਹੋਵੇ ਸਭ ਦਾ ਦਰਦੀ, ਦੀਨਾਂ ਨਾਥਾਂ ਦੀਨ ਦਿਆਲ ਦਇਆ ਕਮਾਈਆ। ਛੁਰੀ ਰਹਿਣ ਨਾ ਦੇਵੇ ਕਰਦੀ। ਕਤਲਗਾਹ ਰੂਪ ਨਾ ਕੋਈ ਦਰਸਾਈਆ। ਮਾਇਆ ਮਮਤਾ ਮੋਹ ਵਕਾਰ ਹੰਕਾਰ ਮੇਟ ਅੰਧੇਰ ਗਰਦੀ। ਮਾਇਆ ਮਮਤਾ ਮੋਹ ਵਕਾਰ ਹੰਕਾਰ ਮੇਟੇ ਅੰਧੇਰ ਗਰਦੀ। ਸਤ ਧਰਮ ਦਾ ਸਾਚਾ ਰਾਹ ਏਕ ਚਲਾਈਆ। ਨੌ ਖੰਡ ਪ੍ਰਿਥਮੀ ਸਤ ਦੀਪ ਇੱਕੋ ਪੁਰਖ ਅਕਾਲ। ਤੂੰ ਮੇਰਾ ਮੈਂ ਤੇਰਾ ਤੁਕ ਹੋਵੇ ਪੜਦੀ। ਫਿਰ ਇਹ ਲਾਈਨ ਸੁਣੋ। ਨੌ ਖੰਡ ਪ੍ਰਿਥਮੀ ਸਤ ਦੀਪ ਇੱਕੋ ਪੁਰਖ ਅਕਾਲ। ਤੂੰ ਮੇਰਾ ਮੈਂ ਤੇਰਾ ਤੁਕ ਹੋਵੇ ਪੜਦੀ। ਆਤਮ ਪਰਮਾਤਮ, ਪਰਮਾਤਮ ਆਤਮ, ਮਿਲ ਕੇ ਵਜੇ ਵਧਾਈਆ। ਇਹ ਖੇਲ ਉਸ ਕਾਨ ਦੀ ਆਪਣੇ ਘਰ ਦੀ, ਜੋ ਕਾਨਾਂ ਦਾ ਕਾਨ ਨਜ਼ਰੀ ਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਮੇਂ ਦੀ ਧਾਰ ਵਿੱਚ ਕਰੇ ਕਦੇ ਨਾ ਜਲਦੀ। ਜਲ ਥਲ ਮਹੀਅਲ ਸਮੁੰਦ ਸਾਗਰ ਟਿੱਲੇ ਪਰਬਤ ਡੂੰਘੀ ਕੰਦਰ ਆਪਣਾ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸਮੇਂ ਦੀ ਧਾਰ ਵਿੱਚ ਕਰੇ ਕਦੇ ਨਾ ਜਲਦੀ। ਜਲ ਥਲ ਮਹੀਅਲ ਸਮੁੰਦ ਸਾਗਰ ਟਿੱਲੇ ਪਰਬਤ ਡੂੰਘੀ ਕੰਦਰ ਆਪਣਾ ਹੁਕਮ ਵਰਤਾਈਆ। ਤੇ ਸਤਿਕਾਰਯੋਗ ਪਿਆਰੀ ਹਰ ਸੰਗਤ ਜੀ, ਹੁਣ ਆਓ ਭਗਤ ਭਗਵਾਨ ਦਾ ਸਿਫਤੀ ਢੋਲਾ ਪੰਜ ਵਾਰਾਂ ਬੋਲਾਂਗੇ, ਸਾਰਿਆਂ ਸਾਥ ਦੇਣਾ। ਤੂੰ ਮੈਂ ਤੂੰ ਮੈਂ ਤੂੰ ਮੇਰਾ।
ਮੇਰਾ, ਤੇਰਾ। ਮੇਰਾ, ਤੇਰਾ।
ਮੈਂ ਤੇਰਾ। ਤੂੰ ਮੇਰਾ। ਮੈਂ ਤੇਰਾ। ਤੂੰ ਮੇਰਾ। ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।